ਇਹ ਪਿੰਡ ਸੋਹਾਣਾ, ਮੋਹਾਲੀ ਦਾ ਸੋਹਾਣਾ ਪਿੰਡ ਹੈਗਾ ਆ, ਤੇ ਉੱਥੇ ਜਿਹੜੀ ਬੇਸਮੈਂਟ ਸੀਗੀ ਉਹ ਪੱਟੀ ਜਾ ਰਹੀ ਸੀ ਮਕਾਨ ਦੀ ਕਿਸੇ ਦੀ। ਉਸ ਦੇ ਨਾਲ ਦੀ ਜਿਹੜੀ ਬਿਲਡਿੰਗ ਹੈ, ਪੂਰੀ ਦੀ ਪੂਰੀ ਬਿਲਡਿੰਗ ਜਿਹੜੀ ਹੈ ਕੋਲੈਪਸ ਹੋ ਗਈ ਹੈ। ਉਹਦੇ ਵਿੱਚ ਜਿਹੜੇ ਘਰ ਦੇ ਲੋਕ ਸੀਗੇ ਉਹ ਵੀ ਰਹਿ ਰਹੇ ਸੀਗੇ। ਸਾਰੇ ਬੰਦੇ ਜਿਹੜੇ ਨੇ ਪਿੰਡ ਦੇ ਲੋਕ ਨੇ ਮਦਦ ਕਰ ਰਹੇ ਨੇ ਸਾਰੇ, ਤੇ ਇਸ ਇਸ ਦੇ ਨਾਲ ਪੁਲਿਸ ਫੋਰਸ ਇੱਥੇ ਮੌਕੇ ਤੇ ਪਹੁੰਚੀ ਹੋਈ ਹੈ ਤੇ ਹੋਰ ਜਿਹੜੇ ਨੀਚੇ ਲੋਕ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਕੱਢਣ ਦੀ, ਜਿਹੜੇ ਨੀਚੇ ਦਬੇ ਹੋਏ ਲੋਕ ਆ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਤੇ ਪਿੰਡ ਦੀ ਜਿਹੜੀ ਜਨਤਾ ਹੈਗੀ ਹੈ ਉਹ ਸਾਰੇ ਬੰਦੇ ਜਿਹੜੇ ਨੇ ਉਹ ਮਦਦ ਕਰਨ ਵਿੱਚ ਲੱਗੇ ਹੋਏ ਨੇ। ਤੇ ਇਸ ਦੇ ਇਸ ਦੇ ਨਾਲ ਨਾਲ ਜਿਹੜੀ ਆਪਾਂ ਗੱਲ ਕਰਦੇ ਹਾਂ ਤੇ ਕਿੰਨੇ ਬੰਦੇ ਹੈਗੇ ਨੇ ਉਹ ਵੀ ਗੱਲ ਕਰਾਂਗੇ। ਕਿੰਨੇ ਕਿੰਨੇ ਬੰਦੇ ਆ ਅਸ਼ਵਨੀ, ਕਿੰਨੇ ਕਿੰਨੇ ਬੰਦੇ? ਭਾਜੀ ਕੀ ਹੋਇਆ ਕੀ ਹੈਗਾ, ਮਾੜੀ ਜਿਹੀ ਗੱਲ ਦੱਸੋ ਕੀ ਨਾ ਤੁਹਾਡਾ?
ਇਹ ਹੋਇਆ ਵੀਰ ਜੀ, ਇੱਥੇ ਅੱਜ ਨਾ ਚਾਰ ਮੰਜ਼ਲਾ ਬਿਲਡਿੰਗ ਗਿਰ ਗਈ, ਉਹਦੇ ਨਾਲ ਬੇਸਮੈਂਟ ਪੱਟ ਰਹੇ ਸੀ, ਛੋਟੀ ਜਿਹੀ ਜਗ੍ਹਾ ਸੀ ਉਹਨਾਂ ਦਾ। ਪਹਿਲਾਂ ਇੱਥੇ ਚਾਰ ਮੰਜ਼ਲੀ ਮਕਾਨ ਬਣਿਆ ਹੋਇਆ ਸੀ ਪੀਜੀ ਦਾ, ਤੇ ਉਹਦੇ ਨਾਲ ਜਗ੍ਹਾ ਸੀ ਖਾਲੀ, ਉਹ ਖਾਲੀ ਜਗ੍ਹਾ ਬੇਸਮੈਂਟ ਪੱਟ ਰਹੇ ਸੀ। ਵੈਸੇ ਹੈ ਤਾਂ ਮੂਰਖਮੱਤੀ ਹੈ, ਮੈਂ ਕਹੂੰਗਾ ਵੀ ਮੌਤ ਨੂੰ ਸਹੇੜਨਾ। ਗਲਤੀ ਆਪਣੀ ਦੇਖੋ, ਮੈਂ ਫੇਰ ਕੈਮਰੇ ਤੇ ਕਹਿ ਰਿਹਾ, ਕਿਉਂਕਿ ਆਪਣੀ ਜਾਨ ਨੂੰ ਖਤਰਾ ਤੇ ਨਾਲ ਲੋਕਾਂ ਨੂੰ ਖਤਰੇ ਵਿੱਚ ਪਾਇਆ। ਇਹ ਬਿਲਡਿੰਗ ਸਾਰੀ ਗਿਰ ਗਈ, ਚਾਰ ਮੰਜ਼ਲੀ ਬਿਲਡਿੰਗ ਦੀ ਜਿੰਮ ਦਾ ਵਿੱਚ ਬਣਿਆ ਹੋਇਆ, ਤੇ ਹਾਂਜੀ ਲੋਕ ਵੀ ਰਹਿੰਦੇ ਤੇ ਤੇ ਕੁਝ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਹੈ। ਕੋਈ ਕਹਿੰਦਾ ਵੀ ਵਿੱਚ ਤੇ ਬੰਦੇ ਖਾਲੀ ਹੋ ਗਏ, ਕੋਈ ਕਹਿੰਦਾ ਨਿਕਲ ਗਏ, ਕੋਈ ਕਹਿੰਦਾ ਹੈਗੇ ਐ। ਪਰ ਸੂਤਰਾਂ ਦੇ ਅਨੁਸਾਰ ਪਤਾ ਲੱਗ ਰਿਹਾ ਕਿ ਪੰਜ ਸੱਤ ਬੰਦੇ ਥੱਲੇ ਦਬੇ ਹੋਏ ਹੈਗੇ, ਕੁਝ ਆਵਾਜ਼ਾਂ ਆ ਰਹੀਆਂ ਬੰਦਿਆਂ ਦੀਆਂ। ਪਰ ਪ੍ਰਸ਼ਾਸਨ ਹੁਣ ਹਰਕਤ 'ਚ ਆਇਆ ਹੈ, ਹੌਲੀ ਹੌਲੀ ਮਸ਼ੀਨਾਂ ਵੀ ਆਈਆਂ, ਜੇਸੀਬੀ। ਇਹ ਤਕਰੀਬਨ ਤਕਰੀਬਨ ਦੋ ਘੰਟੇ ਹੋ ਗਏ ਜੀ, ਹਾਂ ਦੋ ਘੰਟੇ ਦੇ ਲਗਭਗ ਹੋ ਗਿਆ। ਇਹ ਸਾਰੀਆਂ ਜਿਹੜੀਆਂ ਗੱਲਾਂ ਤਕਰੀਬਨ ਚੱਲ ਰਹੀਆਂ ਤੇ ਪ੍ਰਸ਼ਾਸਨ ਹੁਣ ਹਰਕਤ 'ਚ ਆਇਆ, ਮਸ਼ੀਨਾਂ ਵੀ ਆ ਗਈਆਂ, ਕਿਉਂਕਿ ਵੱਡੇ ਵੱਡੇ ਪਿੱਲਰ ਐ ਇਹਦੇ ਵਿੱਚ।
ਤੇ ਕੋਈ ਹੋਰ ਕੋਈ ਇਕੱਲਾ ਬੰਦਾ ਨਿਕਲਿਆ ਹੋਵੇ ਕੋਈ?
ਹਜੇ ਕੋਈ ਬੰਦਾ ਨਿਕਲਿਆ ਤੇ ਬੰਦਾ ਕੱਢਣ ਵਾਸਤੇ ਕੋਸ਼ਿਸ਼ ਕਰ ਰਹੇ ਹੈ, ਕਿਉਂਕਿ ਪੱਧਰ ਤੋਂ ਪਹਿਲਾਂ ਮਲਬਾ ਜਿਹੜਾ ਮਲਬਾ ਬਹੁਤ ਭਾਰੀ ਹੈ, ਵੱਡੇ ਵੱਡੇ ਪਿੱਲਰ ਹੈਗੇ, ਉਹ ਮਸ਼ੀਨਾਂ ਨਾਲ ਚੱਕੇ ਜਾਣੇ ਆ ਤੇ ਸਰੀਆ ਮਸ਼ੀਨਾਂ ਨਾਲ ਵੱਢਿਆ ਜਾਣਾ। ਸੋਲਾਂ ਸੋਲਾਂ ਦਾ ਸਰੀਆ ਹੈ, ਉਹ ਆਮ ਹੱਥਾਂ ਨਾਲ ਤਾਂ ਕੱਟ ਨਹੀਂ ਹੋਣਾ, ਮਸ਼ੀਨਾਂ ਨਾਲ ਕੱਟ ਕੇ ਤਾਂ ਬੰਦੇ ਜਿਹੜੇ ਆ ਉਹ ਕੱਢੇ ਜਾ ਰਹੇ ਆ ਤੇ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ। ਪਰਮਾਤਮਾ ਸ਼ੁਕਰ ਕਰੇ ਜਿੰਨੇ ਬੰਦੇ ਦੱਬੇ ਹੋਏ ਆ ਉਹ ਸਾਰੇ ਜਿੰਦਾ ਬਾਹਰ ਨਿਕਲਣ, ਤਾਂ ਕਿ ਜਿੰਨੇ ਲੋਕ ਲੱਗੇ ਹੋਏ ਇਹਨਾਂ ਦੀ ਜਿਹੜੀ ਮਿਹਨਤ ਹੈ ਉਹ ਕੰਮ ਆ ਸਕੇ।
ਕਿੰਨੇ ਕੁ ਲੋਕ, ਮੈਂ ਕਿ ਅਫਸਰ ਕਿਹੜੇ ਕਿਹੜੇ ਆਏ ਨੇ ਤੁਹਾਡੇ ਕੋਲ?
ਅਫਸਰ ਤਕਰੀਬਨ ਪ੍ਰਸ਼ਾਸਨ, ਸਾਡੇ ਸਤਿਕਾਰਯੋਗ ਡੀਐਸਪੀ ਸਾਹਿਬ ਬੱਲ ਸਾਹਿਬ, ਉਹ ਜਦੋਂ ਇਹ ਇਨਸੀਡੈਂਟ ਹੋਇਆ ਉਸੇ ਟਾਈਮ ਤੋਂ ਇੱਥੇ ਉਹ ਪਹੁੰਚ ਗਏ। ਉਹ ਆਪਣੀ ਟੀਮ ਦੇ ਨਾਲ ਸਾਰੇ ਜਿੰਨੇ ਵੀ ਲੱਗੇ ਨੇ, ਪ੍ਰਸ਼ਾਸਨ ਹੌਲੀ ਹੌਲੀ ਜਿਵੇਂ ਪਤਾ ਚੱਲਦਾ ਜਾ ਰਿਹਾ ਹੈ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਲੋਕ ਪਹੁੰਚ ਰਹੇ ਨੇ ਤੇ ਇੱਥੇ ਆਪਣਾ ਜਿਹੜੀ ਕੰਮ ਕਰ ਰਹੇ ਨੇ।
ਅੱਛਾ, ਕੋਈ ਹਾਲੇ ਤੱਕ ਬੰਦਾ ਨਿਕਲਿਆ ਨਹੀਂ ਹੈਗਾ? ਕੋਈ ਕੋਈ ਉਹਨਾਂ ਦਾ ਕੋਈ ਪੜੋਸੀ ਹੋਵੇ, ਕੋਈ ਕਹਿੰਦਾ ਕੋਈ ਅੰਦਰ ਬੰਦਾ ਹੈਗਾ ਆ?
ਪੜੋਸੀ ਇਹ ਹੈ ਜੀ ਗੱਲ, ਪੜੋਸੀ ਇੱਕ ਤਾਂ ਉੱਪਰ ਪੀਜੀ ਦੇ ਕੁੜੀ ਰਹਿੰਦੀ ਸੀ, ਉਹਦੀ ਸ਼ੱਕ ਹੈ, ਤੇ ਥੱਲੇ ਹੋਰ ਸੀ ਦੋ ਬੰਦੇ।
ਹਾਂਜੀ,
ਤੇ ਮੇਰੇ ਪਰਿਵਾਰ ਨਾਲ ਗੱਲ ਹੋਈ ਹੈ ਜਿਹਦਾ ਪੀਜੀ ਸੀ, ਉਹਨੂੰ ਮੈਂ ਪੁੱਛਿਆ, ਵਿਚਾਰਾ ਬਹੁਤ ਸਹਿਮਿਆ ਤੇ ਡਰਿਆ ਹੋਇਆ ਸੀ। ਉਹਨੇ ਮੈਨੂੰ ਦੱਸਿਆ ਕਿ ਚਾਰ ਪੰਜ ਬੰਦੇ ਥੱਲੇ ਦੱਬੇ ਹੋਏ ਆ। ਉਹ ਬੜਾ ਘਬਰਾਇਆ ਸੀ ਤੇ ਪ੍ਰਮਾਤਮਾ ਕਰੇ ਕਿ ਸਾਰੇ ਮਿਹਨਤ ਕਰ ਰਹੇ ਆ ਲੋਕ, ਉਹ ਬੰਦੇ ਸਾਰੇ ਜਿਉਂਦੇ ਬਚ ਸਕਣ।
ਬਲਕਿ ਪਹਿਲਾਂ ਪਿੰਡ ਦੇ ਲੋਕਾਂ ਨੇ ਮਦਦ ਕੀਤੀ ਸਭ ਦੀ।
ਹਾਂਜੀ ਹਾਂ, ਸਭ ਤੋਂ ਪਹਿਲਾਂ ਸਾਡੇ ਸਾਰੇ ਪਿੰਡ ਦੇ ਜਿੰਨੇ ਵੀ ਮਤਲਬ ਸਾਰੇ ਲੋਕ ਨੇ, ਸਾਰੇ ਤੁਹਾਡੇ ਸਾਹਮਣੇ ਆ, ਜਿੰਨਾ ਵੀ ਇਕੱਠ ਲੱਗਿਆ, ਸਾਰੇ ਆਪਣੇ ਆਪਣੇ ਇੱਕ ਇੱਕ ਇੱਟ ਚੱਕ ਕੇ ਉਹ ਲੋਕਾਂ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ।
ਬਿਲਕੁਲ, ਇੱਕ ਇੱਕ ਜਿਹੜਾ ਬੰਦਾ ਹੈਗਾ ਉਹਨੂੰ ਬਚਾਉਣ ਦੀ ਜਿਹੜੀ ਹੈਗੀ ਹੈ ਉਹ ਕੋਸ਼ਿਸ਼ ਕਰ ਰਹੇ ਹੈਗੇ। ਲਾਈਟ ਦਿਖਾ ਦਿਓ। ਤੇ ਸਾਡੇ ਮੀਡੀਆ ਕਰਮੀ, ਸਾਡੇ ਜਿਹੜੇ ਲੋਕ ਨੇ, ਸਾਡੇ ਮੀਡੀਆ ਵਾਲਿਆਂ ਨੂੰ ਕਹਿ ਰਹੇ ਨੇ ਕਿ ਤੁਸੀਂ ਲਾਈਟ ਦਿਖਾਓ ਤਾਂ ਕਿ ਅੰਦਰ ਜਿਹੜਾ ਹੈਗਾ ਉਹ ਪਤਾ ਲੱਗ ਸਕੇ ਕਿ ਕੌਣ ਹੈ, ਕੌਣ ਅੰਦਰ ਗਿਆ ਹੈਗਾ। ਪਰ ਇਹ ਗੱਲ ਦੀ ਸਭ ਤੋਂ ਬੜੀ ਗੱਲ ਇਹ ਹੈਗੀ ਹੈ ਕਿ ਇਸ ਪੂਰੇ ਮਸਲੇ ਦੇ ਵਿੱਚ ਅਗਰ ਅਸੀਂ ਦੇਖਦੇ ਹਾਂ ਤਾਂ ਤਾਂ ਤੁਸੀਂ ਦੇਖਦੇ ਹੋ ਕਿ ਕਾਫੀ ਜ਼ਿਆਦਾ ਲੋਕ ਜਿਹੜੇ ਹੈ ਜਿੱਥੇ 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 ਤੇ ਪੁਲ ਇਹ ਮਸ਼ੀਨਾਂ ਜਿਹੜੀਆਂ ਨੇ ਕੰਮ ਕਰ ਰਹੇ ਨੇ, ਅੰਦਰ ਦਿਖਾ ਰਹੇ ਨੇ ਕੋਈ ਬੰਦਾ ਅੰਦਰ ਹੋ ਸਕਦਾ ਹੈਗਾ। ਤੇ ਇਹ ਇਹ ਵੀ ਦੂਜੀ ਬਿਲਡਿੰਗ ਹੈ ਵੀ, ਤੇ ਬਿਲਡਿੰਗ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਬਿਲਡਿੰਗਾਂ ਤੁਹਾਨੂੰ ਦਿਖਾਈ ਦੇ ਰਹੀਆਂ, ਕਿ ਪੂਰੀ ਪੂਰੀ ਚਾਰ ਮਰਲਾ ਬਿਲਡਿੰਗ ਜਿਹੜੀ ਹੈਗੀ ਹੈ ਉਹ ਆਪਣਾ ਆਪਾਂ ਗੱਲ ਕਰੀਏ ਜਸਮੀਤ, ਉਹ ਪੂਰੀ ਬਿਲਡਿੰਗ ਜਿਹੜੀ ਹੈ ਕੋਲੈਪਸ ਹੋ ਗਈ ਹੈਗੀ ਹੈ ਤੇ ਮਸ਼ੀਨਾਂ ਜਿਹੜੀਆਂ ਕੰਮ ਕਰ ਰਹੀਆਂ ਨੇ, ਕੋਸ਼ਿਸ਼ ਕਰ ਰਹੀਆਂ ਨੇ।
ਜੀ
ਜੀ ਜੀ
ਜੀ ਬਿਲਕੁਲ, ਲੋਕਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੈਂਟਰ ਨੂੰ ਕਟਰ ਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋਸ਼ੀ ਜੀ, ਤਸਵੀਰਾਂ ਆਪਾਂ ਟੀਵੀ ਸਕਰੀਨ ਤੇ ਵੇਖ ਪਾ ਰਹੇ ਹਾਂ, ਜਿਵੇਂ ਜਿਵੇਂ ਕਿਉਂਕਿ ਹੁਣ ਹਨੇਰਾ ਹੋ ਗਿਆ, ਦਿਨ ਢਲ ਗਿਆ, ਅਜਿਹੇ ਦੇ ਵਿੱਚ ਰੈਸਕਿਊ ਹੋਰ ਵੀ ਔਖਾ ਹੋ ਜਾਂਦਾ ਹੈ।
ਬਿਲਕੁਲ ਜਸਮੀਤ, ਆਪਾਂ ਗੱਲ ਕਰ ਰਹੇ ਹਾਂ ਸਾਰੇ ਲੋਕ ਜਿਹੜੇ ਮਸ਼ੀਨਾਂ ਮਸ਼ੂਨਾਂ ਬੰਦ ਕਰਨ ਨੂੰ ਕਹਿ ਰਹੇ ਹੈਗੇ ਨੇ, ਲਾਈਟ ਵਾਲ ਨੂੰ ਕਹਿ ਰਹੇ ਨੇ, ਕਿਉਂਕਿ ਹਨੇਰਾ ਕਾਫੀ ਹੈਗਾ, ਬਿਜਲੀ ਲੱਗ ਰਹੀ ਹੈਗੀ ਹੈ। ਤੇ ਨੀਚੇ ਜਿਹੜਾ ਹੈਗਾ ਸਾਡੇ ਕੈਮਰਾਮੈਨ ਨੇ ਅਸ਼ਵਨੀ ਹੈ, ਉਹ ਵੀ ਦਿਖਾ ਰਹੇ ਨੀਚੇ ਕੋਈ ਲੱਗਦਾ ਕੋਈ ਵਿਅਕਤੀ ਹੈ, ਉਹਦੀ ਉਹਨਾਂ ਨੂੰ ਸੁਗਬਗਾਹਟ ਹੋਈ ਗਈ ਹੈ ਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਕੱਢਣ ਦੀ ਜਿਹੜੀ ਹੈਗੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨੀਚੇ ਪਤਾ ਲੱਗਿਆ ਵੀ ਕੋਈ ਦਿਖਦਾ ਹੈਗਾ ਆ। ਤੇ ਇਹ ਦੇਖੋ ਕੈਮਰੇ ਦੀ ਅੱਖ ਨਾਲ ਤੁਸੀਂ ਦਿਖਾ ਤੁਹਾਨੂੰ ਦਿਖਾ ਰਹੇ ਆ ਕਿ ਕੋਈ ਅੰਦਰ ਹੈ, ਇਹ ਦੇਖ ਰਹੇ ਆ ਕਿ ਆਵਾਜ਼ ਹੈਗੀ ਹੈ। ਤੇ ਚਾਰ ਤੋਂ ਪੰਜ ਲੋਕ ਜਿਹੜੇ ਨੇ ਉਹ ਦੱਸੇ ਜਾਂਦੇ ਕਿ ਅੰਦਰ ਹੈ ਕਿ ਇਹ ਬਿਲਡਿੰਗ ਚਾਰ ਮੰਜ਼ਿਲਾ ਸੀਗੀ, ਪੀਜੀ ਰਹਿੰਦੀ ਸੀਗੇ ਤੇ ਉੱਪਰ ਜਿਹੜਾ ਪਾਸਾ ਸੀਗਾ ਉੱਥੇ ਜਿਹੜਾ ਜਿਮ ਚੱਲਦਾ ਸੀਗਾ ਉਹਦੇ ਬਿਲਕੁਲ ਬਰਾਬਰ ਜਿਹੜੇ ਸੀਗੇ ਬੇਸਮੈਂਟ ਖੋਦੀ ਜਾ ਰਹੀ ਸੀਗੀ।
ਜੀ ਜੀ
ਉਹ ਬੇਸਮੈਂਟ ਖੋਦਣ ਦੇ ਕਾਰਨ ਪੂਰੀ ਦੀ ਪੂਰੀ ਜਿਹੜੀ ਬਿਲਡਿੰਗ ਹੈ ਉਹ ਤੁਸੀਂ ਦੇਖੀ ਕਿ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਥੱਲੇ ਤੱਕ ਧੱਸੀ ਪਈ ਹੈਗੀ ਹੈ ਤੇ ਕੋਈ ਵੀ ਲੱਗਦਾ ਨਹੀਂ ਹੈਗਾ ਕਿ ਹਾਦਸਾ ਨਹੀਂ। ਚਾਰੇ ਪੰਜੇ ਜਿਹੜੀਆਂ ਲੈਂਟਰ ਸੀਗੇ ਉਹ ਇੱਕ ਦੂਜੇ ਦੇ ਉੱਪਰ ਗਿਰ ਗਏ, ਵੱਡੇ ਵੱਡੇ ਪਿੱਲਰ ਨੇ ਔਰ ਵੱਡੇ ਮੋਟੇ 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 ਸਰੀਏ ਪਾਏ ਸੀਗੇ, ਪਰ ਜਦੋਂ ਇੱਕ ਪਾਸਾ ਉਹਦਾ ਖਾਲੀ ਹੋਇਆ ਤਾਂ ਉਸ ਤੋਂ ਬਾਅਦ ਸਾਰੀ ਜਿਹੜੀ ਬਿਲਡਿੰਗ ਹੈਗੀ ਹੈ ਉਹ ਪੂਰੀ ਤਰ੍ਹਾਂ ਨਾਲ ਜਿਹੜੀ ਕੋਲੈਪਸ ਕਰ ਗਈ ਹੈਗੀ ਹੈ। ਤੇ ਉਸ ਨੂੰ ਉਸਦੇ ਥੱਲੇ ਜਿਹੜੇ ਲੋਕ ਨੇ, ਕਿੰਨੇ ਲੋਕ ਨੇ ਹਰੇ ਕਿਸੇ ਨੂੰ ਪਤਾ ਨਹੀਂ, ਕੋਈ ਜਾਣਕਾਰੀ ਨਹੀਂ ਹੈਗੀ, ਪਤਾ ਲਗਾਉਣ ਦੀ ਜਿਹੜੀ ਕੋਸ਼ਿਸ਼ ਕੀਤੀ।
ਹੂੰ
ਪਰ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਜਿਹੜਾ ਸ਼ਾਮ ਦਾ ਟਾਈਮ ਸੀਗਾ, ਸ਼ਾਮ ਦੇ ਟਾਈਮ ਦੇ ਹੋਣ ਦੇ ਕਾਰਨ ਕਿ ਜ਼ਿਆਦਾ ਜਿਮ ਦੇ ਵਿੱਚ ਲੋਕ ਨਹੀਂ ਸੀਗੇ, ਜੇ ਕਿਤੇ ਹੋਰ ਸ਼ਾਮ ਹੋਈ ਹੁੰਦੀ ਤਾਂ ਲੋਕ ਹੋਰ ਅੰਦਰ ਹੋਣੇ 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 ਸੀਗੇ। ਪਰ ਇਹ ਗੱਲ ਸਾਫ਼ ਹੈਗੀ ਕਿ ਸਾਰਾ ਪਿੰਡ ਜਿਹੜਾ ਹੈਗਾ ਇਹ ਕੰਮ ਤੇ ਲੱਗਿਆ ਹੋਇਆ ਹੈ ਤਾਂ ਕਿ ਜੋ ਵੀ ਵਿਅਕਤੀ ਅੰਦਰ ਹੈਗਾ ਉਹ ਬਾਹਰ ਜਿਹੜਾ ਹੈਗਾ ਉਹ ਕੱਢਿਆ ਜਾ ਸਕੇ। ਤੇ ਪੁਲਿਸ ਨੂੰ ਲੈ ਕੇ ਵੀ ਗੱਲ ਕਹੀ ਜਾਂਦੀ ਹੈ, ਦੋ ਮਸ਼ੀਨਾਂ ਔਰ ਤਿੰਨ ਮਸ਼ੀਨਾਂ, ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਪ੍ਰਸ਼ਾਸਨ ਵੱਲੋਂ ਭੇਜੀਆਂ ਗਈਆਂ, ਉਹ ਕੰਮ ਕਰ ਰਹੀਆਂ ਨੇ, ਮਲਬੇ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀ।
ਜੀ
ਕਟਰ ਲਗਾਏ ਜਾ ਰਹੇ ਹੈਗੇ ਨੇ ਤੇ ਕਟਰ ਜੇ ਤੇ ਹੋਰ ਉਸ ਤੋਂ ਬਾਅਦ ਜਿਹੜੀ ਆਪਾਂ ਬੜੀਆਂ ਹਾਈਡਰਾ ਮਸ਼ੀਨਾਂ ਨੇ ਉਹ ਵੀ ਪਹੁੰਚ ਰਹੀਆਂ ਨੇ ਇੱਥੇ, ਤਾਂ ਕਿ ਲੋਕਾਂ ਦੀ ਭੀੜ ਵੀ ਬਹੁਤ ਹੋ ਗਈ, ਇਕੱਠੀ ਹੋ ਰਹੀ ਹੈ, ਦੇਖਣ ਵਾਸਤੇ ਆ ਰਹੀ ਹੈ। ਕਿਉਂਕਿ ਸੋਹਾਣਾ ਇਹ ਆਪਾਂ ਕਰੀਏ ਜੋ ਇੰਟੈਲੀਜੈਂਸ ਬਿਲਡਿੰਗ ਹੈਗੀ ਹੈ ਪੁਲਿਸ, ਪੰਜਾਬ ਪੁਲਿਸ ਦੀ, ਉਸ ਦੇ ਆਪੋਜ਼ਿਟ ਹੈਗਾ ਸੋਹਾਣਾ ਪਿੰਡ ਹੈਗਾ, ਉੱਥੇ ਦੀ ਇਹ ਜਗ੍ਹਾ ਜਿਹੜੀ ਕਿ ਦੱਸੀ ਜਾਂਦੀ ਹੈ, ਉੱਥੇ ਇਹ ਸਭ ਕੁਝ ਜੋ ਹੈ ਉਹ ਹੋਇਆ ਦਿਖਾਈ ਦੇ ਰਿਹਾ ਹੈਗਾ।
ਹੂੰ ਜੀ ਜੀ
ਜੀ
ਜੀ ਬਿਲਕੁਲ, ਇੱਕ ਵੱਡਾ ਹਾਦਸਾ ਮੋਹਾਲੀ ਦੇ ਪਿੰਡ ਸੋਹਾਣਾ 'ਚ ਵਾਪਰਿਆ ਹੈ।
ਜੀ ਜਸਮੀਤ,
ਕਈ ਲੋਕ ਮਲਬੇ ਹੇਠਾਂ ਦਬ ਗਏ ਨੇ, ਕਈ ਮੰਜ਼ਿਲਾ ਇਮਾਰਤ ਢਹਿ ਢੇਰੀ ਹੋਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਪਾ ਰਹੇ ਹੋ, Zee Punjab Haryana Himachal ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਰਿਹਾ ਹੈ। ਸਹਿਯੋਗੀ ਮਨੋਜ ਜੋਸ਼ੀ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ।
ਸਭ ਤੋਂ ਵੱਡੀ ਖਬਰ ਆ ਰਹੀ ਹੈ ਮੋਹਾਲੀ ਤੋਂ, ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਬਹੁਤ ਵੱਡੀ ਟ੍ਰੈਜਡੀ ਹੋਈ ਹੈ, ਪੰਦਰਾਂ ਲੋਕ ਮਲਬੇ ਦੇ ਹੇਠਾਂ ਦੱਬੇ ਹੋਏ ਨੇ। ਮੋਹਾਲੀ ਪੁਲਿਸ ਦੇ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ ਹੋਏ ਨੇ। ਇਸ ਆਪਦਾ ਚੋਂ ਕਿਸਾਨਾਂ ਨੂੰ ਬਾਹਰ ਕੱਢਣ ਦੇ ਲਈ ਬਾਹਰ ਕੱਢਣ ਦੇ ਲਈ ਦੇਖਿਆ ਜਾ ਸਕਦਾ ਕਿਸ ਤਰੀਕੇ ਨਾਲ ਜ਼ੋਰ ਅਜ਼ਮਾਇਸ਼ ਹੋ ਰਹੀ ਹੈ। ਗਰਾਊਂਡ ਜ਼ੀਰੋ ਤੇ ਤੁਹਾਡਾ ਆਪਣਾ ਚੈਨਲ ਵੀ ਮਦਦ ਕਰਦਾ ਦਿਖਾਈ ਦੇਗਾ। ਇੱਕ ਵੱਡਾ ਸੰਕੇਤ ਹੁੰਦਾ ਹੈ ਕਿ ਅਜਿਹੀਆਂ ਘਟਨਾਵਾਂ, ਅਜਿਹੀ ਟ੍ਰੈਜਡੀ ਆਉਣ ਵਾਲੇ ਸਮੇਂ 'ਚ ਨਾ ਹੋਵੇ। ਤਾਂ ਕੈਮਰਾ ਨੰਬਰ ਇੱਕ, ਦੋ ਤੇ ਤਿੰਨ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬਿਲਡਿੰਗ ਕਿਹੜੀ ਹਾਲਤ ਵਿੱਚ ਬਣ ਰਹੀ ਸੀ ਜਾਂ ਬਣੀ ਹੋਈ ਸੀ, ਕਿਹੜੀ ਸਿਚੁਏਸ਼ਨ ਦੇ ਵਿੱਚ ਇਹ ਡਿੱਗੀ, ਇਸ ਤੇ ਵੀ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਮੋਹਾਲੀ ਦਾ ਨਿਜ਼ਾਮ ਮੌਕੇ ਤੇ ਰੈਸਕਿਊ ਕਰਦਾ ਦਿਖਾਈ ਦੇ ਰਿਹਾ ਹੈ ਤਾਂ ਜੋ ਲੋਕਾਂ ਨੂੰ ਬਚਾਇਆ ਜਾ ਸਕੇ। ਮਨੋਜ ਕੁਮਾਰ ਜੋਸ਼ੀ ਗਰਾਊਂਡ ਜ਼ੀਰੋ ਤੇ ਰਿਪੋਰਟ ਕਰ ਰਹੇ। ਮਨੋਜ, ਓਵਰ ਟੂ you, ਕੀ ਕੁਝ ਹੋਰ ਤਾਜ਼ਾ ਇਨਫੋਰਮੇਸ਼ਨ ਤੁਹਾਡੇ ਕੋਲ?
ਬਿਲਕੁਲ ਕਿਸੇ ਨਾਲ ਆਪਾਂ ਗੱਲ ਕਰੀਏ ਕਿ ਇਹ ਚਾਰ ਮੰਜ਼ਿਲਾ ਬਿਲਡਿੰਗ ਸੀਗੀ ਜਿਹੜੀ ਜਿਹਦੇ ਵਿੱਚ ਪੀਜੀ ਰਹਿੰਦੇ ਸੀਗੇ, ਤੇ ਉੱਪਰ ਜਿਹੜੀ ਮੰਜ਼ਿਲ ਸੀਗੀ ਉਹ ਜਿਮ ਸੀਗਾ। ਜਿਮ ਦਾ ਸਮਾਨ ਤੁਹਾਨੂੰ ਦਿਖਦਾ ਉਹ ਪੂਰੀ ਤਰ੍ਹਾਂ ਬਿਖਰਿਆ ਹੋਇਆ ਹੈਗਾ। ਤੇ ਚਾਰ ਦੀਆਂ ਚਾਰ ਮੰਜ਼ਿਲਾਂ, ਉਹਦੇ ਦੇ ਬਰਾਬਰ ਇੱਕ ਪਲਾਟ ਸੀਗਾ, ਉੱਥੇ ਜਿਹੜੀ ਬੇਸਮੈਂਟ ਖੋਦੀ ਜਾ ਰਹੀ ਸੀਗੀ, ਉਹ ਬੇਸਮੈਂਟ ਖੋਦਣ ਦੇ ਕਾਰਨ ਜਿਹੜੀ ਬਿਲਡਿੰਗ ਸੀਗੀ ਇਹ ਪੂਰਾ ਭਾਰ ਨਹੀਂ ਸਾ ਸਕੀ ਔਰ ਇੱਕ ਪਾਸੇ ਨੂੰ ਇਸ ਤਰ੍ਹਾਂ ਗਿਰ ਗਈ ਜਿੱਦਾਂ ਤਾਸ਼ ਦੇ ਪੱਤੇ ਗਿਰਦੇ ਨੇ। ਸਾਰੀ ਬਿਲਡਿੰਗ ਜਿਹੜੀ ਸੀ ਉਹ ਕਲੈਪਸ ਹੋ ਗਈ ਹੈ। ਚਾਰੇ ਮੰਜ਼ਿਲਾਂ ਜਿਹੜੀਆਂ ਹੈਗੀਆਂ, ਪੰਜੇ ਮੰਜ਼ਿਲਾਂ ਜਿਹੜੀਆਂ ਨੇ ਇੱਕ ਦੂਜੇ ਉੱਪਰ ਆ ਕੇ ਗਿਰ ਗਈਆਂ ਨੇ। ਤੇ ਤੁਸੀਂ ਦੇਖੋਗੇ ਕਿ ਲਾਈਟ ਨਾਲ ਨੀਚੇ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੈਂਟਰ ਤੁਹਾਨੂੰ ਦਿਖਦਾ ਕਿੰਨਾ ਮੋਟਾ ਲੈਂਟਰ ਹੈਗਾ ਜਾਂ ਇਹ ਲੈਂਟਰ ਨੀਚੇ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਕੋਈ ਹੋਰ ਵਿਅਕਤੀ ਨੀਚੇ ਤਾਂ ਨਹੀਂ ਹੈਗਾ, ਕਿਉਂਕਿ ਇਹ ਦੱਸਿਆ ਜਾਂਦਾ ਚਾਰ ਤੋਂ ਪੰਜ ਜਿਹੜੇ ਲੋਕ ਨੇ ਉਹਨਾਂ ਦੇ ਅੰਦਰ ਹੋਣ ਦੀ ਜਿਹੜੀ ਗੱਲ ਹੈ ਉਹ ਬਾਰ-ਬਾਰ ਕਹੀ ਜਾ ਰਹੀ ਹੈਗੀ ਹੈ। ਕਿਉਂਕਿ ਜਿਮ ਸੀਗਾ, ਟਾਈਮ ਸੀਗਾ ਦੁਪਹਿਰ ਦਾ, ਦੱਸਦੇ ਨੇ ਤਕਰੀਬਨ ਤਕਰੀਬਨ ਸਾਢੇ ਤਿੰਨ ਚਾਰ ਵਜੇ ਦੀ ਗੱਲ ਹੈਗੀ ਹੈ। ਤੇ ਉੱਥੇ ਉਸ ਟਾਈਮ ਦੀ ਗੱਲ ਦੱਸੀ ਜਾਂਦੀ ਤੇ ਉਸ ਟਾਈਮ ਜਿਹੜਾ ਹੈਗਾ ਉਹਦੇ ਵਿੱਚ ਜੋ ਵੀ ਅਸੀਂ ਗੱਲ ਕਰੀਏ ਕਿ ਜਿੰਨੇ ਵੀ ਸਮਾਨ ਸੀਗਾ ਇੱਥੇ ਜਿਮ ਦਾ ਸਮਾਨ ਸੀਗਾ, ਜਿਮ ਦੇ ਵਿੱਚ ਕੋਈ ਬੰਦਾ ਨਹੀਂ ਸੀਗਾ ਤੇ ਬਚਿਆ ਹੈਗਾ। ਤੇ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਜ਼ਰੀਏ ਜਿਹੜਾ ਹੈਗਾ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਿਹੜੀਆਂ ਮਸ਼ੀਨਾਂ ਹੈਗੀਆਂ ਉਹਨਾਂ ਨੂੰ ਜਿਹੜਾ ਖਾਲੀ ਜਿਹੜਾ ਹੈਗਾ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ ਨੇ। ਤਿੰਨ ਜੇਸੀ ਮਸ਼ੀਨਾਂ ਜਿਹੜੀਆਂ ਨੇ ਉਹ ਕੰਮ ਕਰ ਰਹੀਆਂ ਹੈਗੀਆਂ ਨੇ। ਜਸਮੀਤ ਆਪਣਾ ਕ੍ਰਿਸ਼ਨ, ਤਿੰਨ ਜੇਸੀ ਮਸ਼ੀਨਾਂ ਜਿਹੜੀਆਂ ਨੇ ਉਹ ਇਸ ਟਾਈਮ ਕੰਮ ਕਰ ਰਹੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਜਿਹੜੀ ਹੈਗੀ ਹੈ ਪੂਰਾ ਜਿਹੜਾ ਇਲਾਕਾ ਹੈਗਾ ਇਹਨੂੰ ਸੀਲ ਕੀਤਾ ਗਿਆ ਕਿ ਕੋਈ ਅੱਗੇ ਨਾ ਆਵੇ, ਪਰ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਇਸ ਨੂੰ ਦੇਖਣ ਵਾਸਤੇ ਆਏ ਨੇ। ਪਿੰਡ ਹੈ ਸੋਹਾਣਾ ਹੈਗਾ ਇਹ, ਜੋ ਪੰਜਾਬ ਪੁਲਿਸ ਦੀ ਆਪਾਂ ਕਹਿੰਦੇ ਇੰਟੈਲੀਜੈਂਸ ਵਿੰਗ ਦੀ ਬਿਲਡਿੰਗ ਹੈਗੀ ਆ, ਉਹਦੇ ਬਿਲਕੁਲ ਸਾਹਮਣੇ ਸੋਹਾਣਾ ਪੈਂਦਾ, ਉੱਥੇ ਦੀ ਇਹ ਜਗ੍ਹਾ ਹੈਗੀ ਸੋਹਾਣਾ ਪਿੰਡ ਦੀ। ਆਪਾਂ ਫਿਰ ਨਹੀਂ ਗਈਏ ਉਹ ਵਾਲੀ ਜਗ੍ਹਾ ਹੈਗੀ ਹੈ ਤੇ ਉੱਥੇ ਸਾਰਾ ਕੁਝ ਹੋਇਆ ਸਾਨੂੰ ਇਹ ਦਿਖਾਈ ਦੇ ਰਿਹਾ ਹੈਗਾ। ਦੇਖੋ ਸਾਰੇ ਜਿਹੜੇ ਨੇ ਨੀਚੇ ਜਿਹੜਾ ਹੈਗਾ ਲੈਂਟਰ ਨੀਚੇ ਨੇ, ਲੈਂਟਰ ਨੀਚੇ ਵੜ ਕੇ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੋਈ ਆਵਾਜ਼ ਆਵੇ, ਕਿਸੇ ਵਿਅਕਤੀ ਦੀ ਆਵਾਜ਼ ਆਵੇ ਤਾਂ ਕਿ ਅਸੀਂ ਉਸ ਨੂੰ ਬਾਹਰ ਜਿਹੜਾ ਹੈਗਾ ਉਹ ਕੱਢ ਸਕੀਏ, ਪਰ ਕੋਈ ਹਲੇ ਦਿਖਾਈ ਨਹੀਂ ਦੇ ਰਿਹਾ। ਸਾਰੇ ਜਣੇ ਪ੍ਰਯਾਸ ਕਰ ਰਹੇ ਨੇ। ਚਾਰ ਤੋਂ ਪੰਜ ਜਣਿਆਂ ਦੀ ਜਿਹੜੀ ਗੱਲ ਹੈਗੀ ਹੈ ਉਹ ਦੱਸੀ ਜਾ ਰਹੀ ਵੀ ਚਾਰ ਤੋਂ ਪੰਜ ਜਿਹੜੇ ਨੇ ਲੋਕ ਨੇ ਉਹ ਥੱਲੇ ਹੋ ਸਕਦੇ ਹੈਗੇ ਨੇ ਤੇ ਇਹੀ ਗੱਲ ਸਾਹਮਣੇ ਆ ਰਹੀ ਹੈ।
ਮਨੋਜ, ਨੇਚਰ ਆਫ ਲੈਂਡ ਹੈ ਕੀ ਸੀ?
ਪੁਲਿਸ ਪ੍ਰਸ਼ਾਸਨ
ਕੰਸਟਰਕਸ਼ਨ ਹੋ ਰਹੀ ਸੀ, ਕੋਈ ਇਹ ਇੰਡਸਟਰੀਅਲ ਏਰੀਆ ਸੀ? ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਨਹੀਂ, ਕਿਸ ਨੇ ਇਹ ਆਪਣਾ ਸ਼ਹਿਰ ਦਾ ਆਪਾਂ ਕਹੀਏ ਸੋਹਾਣਾ ਪਿੰਡ ਹੈਗਾ, ਉਹਦੀ ਫਿਰਨੀ ਦਾ ਏਰੀਆ ਹੈਗਾ ਆ, ਉਸ ਫਿਰਨੀ ਦੇ ਲਾਗੇ ਲਾਗੇ ਆਪਾਂ ਗੱਲ ਕਰਦੇ ਹਾਂ, ਉਸ ਫਿਰਨੀ ਦੇ ਆਸ-ਪਾਸ ਜਿਹੜੀ ਹੈਗੀ ਹੈ ਬਿਲਡਿੰਗਾਂ ਬਣੀਆਂ ਹੋਈਆਂ ਨੇ। ਪਿੰਡ ਦੇ ਵਿੱਚ ਕਿਹੜਾ ਬਿਲਡਿੰਗਾਂ ਹੁੰਦੀਆਂ ਨੇ ਨਾ, ਕਿਉਂਕਿ ਆਲੇ ਦੁਆਲੇ ਤਾਂ ਸ਼ਹਿਰ ਹੈ, ਸੈਕਟਰ ਵਸੇ ਹੋਏ ਨੇ, ਪਰ ਆਸ-ਪਾਸ ਜਿਹੜੀ ਕਿ ਬਿਲਡਿੰਗਾਂ ਬਣਦੀਆਂ ਨੇ, ਉਹ ਬਿਲਡਿੰਗ ਚਾਰ ਮੰਜ਼ਿਲਾ ਪੰਜ ਮੰਜ਼ਿਲਾ ਬਣੀ ਹੋਈ ਸੀਗੀ, ਉਹਦੇ ਨਾਲ ਬੇਸਮੈਂਟ ਖੋਦੀ ਜਾ ਸਕੀ। ਤੁਹਾਨੂੰ ਦਿਖਾਵਾਂਗੇ ਕਿ ਜਿਮ ਸੀਗਾ ਉੱਪਰ, ਜਿਮ ਦਾ ਸਮਾਨ ਕਿਸ ਤਰ੍ਹਾਂ ਨਾਲ ਬਿਖਰਿਆ ਪਿਆ ਹੈਗਾ, ਕਿਉਂਕਿ ਸਭ ਤੋਂ ਉੱਪਰਲੀ ਮੰਜ਼ਿਲ ਜਿਮ ਦੀ ਸੀਗੀ। ਪੂਰੀ ਬਿਲਡਿੰਗ ਜਿਹੜੀ ਹੈ ਉਹ ਨੀਚੇ ਆ ਗਈ ਹੈ ਤੇ ਇਸ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗੂਗਾ ਕਿ ਪੁਲਿਸ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਹੈ ਤਾਂ ਕਿ ਪੂਰਾ ਏਰੀਆ ਜਿਹੜਾ ਹੈਗਾ ਉਹ ਜਿਹੜਾ ਹੈਗਾ ਤਕਰੀਬਨ ਲੋਕਾਂ ਨੂੰ ਦੂਰ ਰੱਖਿਆ ਜਾਵੇ। ਕੋਈ ਬਿਲਡਿੰਗਾਂ ਨੇ, ਛੱਤ ਦੇ ਲੈਂਟਰ ਨੇ, ਲੈਂਟਰ ਕੋਈ ਥੱਲੇ ਨਾ ਦਬ ਜਾਵੇ, ਕੋਈ ਕੋਈ ਵਿਅਕਤੀ ਹੈ ਤਾਂ ਉਹਨੂੰ ਜਿੰਦਾ ਬਾਹਰ ਕੱਢਿਆ ਜਾ ਸਕੇ। ਪਰ ਚਾਰ ਤੋਂ ਪੰਜ ਲੋਕਾਂ ਦੀ ਜਿਹੜੀ ਹੈਗੀ ਇਹ ਗੱਲ ਦੱਸੀ ਜਾਂਦੀ ਕਿ ਹੌਲੀ ਹੌਲੀ ਜਦੋਂ ਬਿਲਡਿੰਗ ਗਿਰੀ ਹੈ ਤੇ ਇੱਕਦਮ ਨਹੀਂ ਗਿਰੀ, ਹੌਲੀ ਹੌਲੀ ਜਿਹੜੀ ਸੀਗੀ ਇਹ ਬਿਲਡਿੰਗ ਗਿਰੀ ਹੈਗੀ, ਇੱਕ ਪਾਸੇ ਨੂੰ ਟਿਲਟ ਹੋਈ ਹੈਗੀ ਪੂਰੀ ਤਰ੍ਹਾਂ ਨਾਲ। ਤੇ ਪੰਜ ਬੰਦੇ ਜਿਹੜੇ ਨੇ ਅੰਦਰ ਦੱਸੇ ਜਾ ਰਹੇ ਨੇ ਜੋ ਪਿੰਡ ਵਾਲੇ ਲੋਕ ਨੇ, ਪਰ ਸੂਤਰ ਇਹ ਵੀ ਕਹਿੰਦੇ ਨੇ ਕਿ ਹੋ ਸਕਦਾ ਇਸ ਤੋਂ ਵੱਧ ਵੀ ਜਿਹੜੇ ਲੋਕ ਹੋਣ ਅੰਦਰ ਹੋ ਸਕਦੇ ਨੇ, ਕਿਉਂਕਿ ਵੱਡੇ ਵੱਡੇ ਕਿਸ਼ਨ ਪਿਲਰ ਨੇ, ਜਾਂ ਪੰਜ ਮੰਜ਼ਿਲਾਂ ਸੀਗੀਆਂ, ਚਾਰ ਮੰਜ਼ਿਲਾਂ ਸੀਗੀਆਂ, ਉੱਪਰ ਤੱਕ ਬੜੇ ਬੜੇ ਪਿਲਰ ਬਣੇ ਹੋਏ ਨੇ ਤੇ ਪਿਲਰ ਦੇ ਪਿਲਰ ਜਿਹੜੀ ਲੋਹਾ ਸਰੀਆ ਹੈਗਾ ਉਹਨੂੰ ਕੱਟਣਾ ਸਭ ਤੋਂ ਬੜੀ ਚੁਣੌਤੀ ਹੈਗੀ ਹੈ ਤੇ ਉਹਨੂੰ ਜਿਹੜਾ ਕੱਟਣ ਦੀ ਜਿਹੜੀ ਕੋਸ਼ਿਸ਼ ਹੈ ਉਹ ਵੀ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਲੋਕਾਂ ਨੂੰ ਜਿਹੜਾ ਹੈਗਾ ਇਸ ਏਰੀਆ ਤੋਂ ਦੂਰ ਕੀਤਾ ਜਾ ਰਿਹਾ। ਲੋਕ ਬਹੁਤ ਜ਼ਿਆਦਾ ਪਿੰਡ 'ਚੋਂ ਲੋਕ ਆ ਗਏ ਨੇ, ਕਿਉਂਕਿ ਇਹ ਉਹ ਏਰੀਆ ਹੈਗਾ ਜਿਹੜਾ ਮੋਹਾਲੀ ਸ਼ਹਿਰ ਦਾ ਸੋਹਾਣਾ ਪਿੰਡ ਹੈ, ਜਿੱਥੇ ਕਿ ਬਹੁਤ ਸਾਰੇ ਪੀਜਿੰਗ ਬਿਲ ਪੀਜੀ ਬਿਲਡਿੰਗਾਂ ਲੱਗੀਆਂ ਹੋਈਆਂ ਨੇ, ਲੋਕੀ ਰਹਿੰਦੇ ਨੇ, ਸਸਤੇ ਮਕਾਨ ਮਿਲ ਜਾਂਦੇ ਨੇ, ਕਿਉਂਕਿ ਲੋਕੀ ਬਹੁਤ ਰਹਿੰਦੇ ਨੇ, ਇਸ ਕਰਕੇ ਇੱਥੇ ਬਿਲਡਿੰਗਾਂ ਆਉਂਦੀਆਂ। ਪਰ ਸਭ ਤੋਂ ਵੱਡੀ ਗੱਲ ਸੀ ਕਿ ਵੱਡੀ ਪੰਜ ਮੰਜ਼ਿਲਾ ਬਿਲਡਿੰਗ ਹੈਗੀ ਹੈ, ਉਹਦੇ ਨਾਲ ਜੇ ਅਗਰ ਗੱਲ ਕਰੀਏ ਕਿ ਉਹਦੇ ਨਾਲ ਬੇਸਮੈਂਟ ਖੋਦੀ ਗਈ, ਸੇਫਟੀ ਦਾ ਜਿਹੜਾ ਪ੍ਰਬੰਧ ਸੀਗਾ ਉਹ ਨਹੀਂ ਕੀਤਾ ਗਿਆ, ਸੇਫਟੀ ਦੇ ਮੇਜਰਸ ਨਹੀਂ ਬਣਾਏ, ਉਸ ਕਾਰਨ ਇਹ ਬਿਲਡਿੰਗ ਪੂਰੀ ਦੀ ਪੂਰੀ ਬਿਲਡਿੰਗ ਇੱਕ ਸਾਈਡ ਨੂੰ ਕਲੈਪਸ ਹੋ ਗਈ ਹੈ ਤੇ ਪੂਰੀ ਬਿਲਡਿੰਗ ਨੀਚੇ ਗਿਰ ਗਈ। ਅਗਰ ਕਹੀਏ ਵੀ ਪੂਰੀ ਇੱਕ ਸਾਈਡ ਨੂੰ ਬਿਲਡਿੰਗ ਗਿਰੀ ਹੋਈ ਤੁਹਾਨੂੰ ਦਿਖਾਈ ਦਊਗੀ, ਗਲੀ ਵਾਲਾ ਜਿਹੜਾ ਆਪਾਂ ਜਿਹੜੀ ਸਟਰੀਟ ਸੀਗੀ ਉਹ ਵਾਲਾ ਏਰੀਆ ਵੀ ਪੂਰੀ ਬਿਲਡਿੰਗ ਨੇ ਆਪਣੇ ਲੈ ਲਿਆ। ਤੇ ਦੇਖੋ ਹੁਣ ਦੇਖਣਾ ਹੋਵੇਗਾ ਕਿ ਕੌਣ ਨਿਕਲਦਾ, ਪਰ ਹਾਲ ਤੱਕ ਕੋਈ ਵੀ ਕਿਸੇ ਵੀ ਵਿਅਕਤੀ ਦੀ ਜਿਹੜੀ ਲਾਸ਼ ਹੈ ਜਾਂ ਕਿਸੇ ਵੀ ਵਿਅਕਤੀ ਦੀ ਕੋਈ ਬਾਡੀ ਹੈ, ਆਪਾਂ ਕਹੀਏ ਕੋਈ ਬੰਦਾ ਜਿੰਦਾ ਕੋਈ ਹਾਲ ਤੱਕ ਬਾਹਰ ਨਹੀਂ ਆਇਆ ਹੈਗਾ, ਪਰ ਅੰਦਾਜ਼ਾ ਇਹੀ ਲਗਾਇਆ ਜਾ ਰਿਹਾ ਚਾਰ ਤੋਂ ਜਿਹੜੇ ਪੰਜ ਨੇ ਉਹ ਲੋਕ ਜਿਹੜੇ ਨੇ ਉਹ ਇਹਦੇ ਵਿੱਚ ਹੋਣ ਦਾ ਅਨੁਮਾਨ ਲਗਾਏਗਾ। ਪਰ ਕੁਝ ਲੋਕ ਜਿਹੜੇ ਨੇ ਉਹ ਜ਼ਿਆਦਾ ਬੰਦਿਆਂ ਦਾ ਵੀ ਹੋਣ ਦਾ, ਦਸ ਤੋਂ ਪੰਦਰਾਂ ਬੰਦਿਆਂ ਦਾ ਹੋਣ ਦਾ ਵੀ ਦੀ ਆਸ਼ੰਕਾ ਕਰ ਰਹੇ ਨੇ ਕਿ ਚਾਰ ਮੰਜ਼ਿਲਾਂ ਸੀਗੀਆਂ, ਚਾਰ ਮੰਜ਼ਿਲਾਂ ਕਰਕੇ ਤਾਂ ਕਿਉਂਕਿ ਹਰ ਇੱਕ ਚੀਜ਼ ਤੁਹਾਨੂੰ ਦਿਖਦੀ ਹੈ, ਜਿਹੜੀਆਂ ਪਿਲਰ ਨੇ ਉਹ ਬੁਰੀ ਤਰ੍ਹਾਂ ਟੁੱਟੇ ਹੋਏ ਨੇ, ਲਾਈਟ ਲਗਾਈ ਜਾਈਏ, ਲਾਈਟ ਲਗਾ ਕੇ ਦੇਖਿਆ ਜਾ ਰਿਹਾ। ਹਾਲੇ ਇਹ ਜਿਹੜੀ ਆਪਾਂ ਕਹਿੰਦੇ ਹਾਂ ਇਹ ਸਭ ਤੋਂ ਲੋਕੇਸ਼ਨ ਸਭ ਤੋਂ ਉੱਪਰਲੀ ਹੀ ਮੰਜ਼ਿਲ ਹੈਗੀ ਹੈ, ਸਭ ਤੋਂ ਉੱਪਰਲੀ ਮੰਜ਼ਿਲ ਹੈਗੀ ਹੈ ਜਿਹੜੀ ਕਿ ਜਿਮ ਵਾਲੀ ਸੀਗੀ। ਉੱਥੋਂ ਹੀ ਜਿਹੜੇ ਲੋਕ ਨੇ ਉਹ ਤੁਹਾਨੂੰ ਆਉਂਦੇ ਹੋਏ ਲੋਕੀ ਜਿਹੜੇ ਦੇਖਦੇ ਹੋਏ ਦਿਖਾਈ ਦੇ ਰਹੇ ਆ, ਆਮ ਲੋਕ ਦੇਖ ਰਹੇ ਨੇ, ਪੁਲਿਸ ਪ੍ਰਸ਼ਾਸਨ ਦੇ ਲੋਕ ਹੈਗੇ ਨੇ, ਐਕਸਪਰਟ ਹੈਗੇ ਨੇ, ਤੇ ਇਹ ਦੇਖਦੇ ਨੇ ਕਿ ਕਿੱਥੇ ਇਹ ਹੈਗਾ ਤੇ ਕਿਸ ਤਰ੍ਹਾਂ ਦਾ ਜਿਹੜਾ ਪੂਰਾ ਸਿਸਟਮ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ। ਤੇ ਇਹਦੇ ਵਿੱਚ ਇਹ ਜੋ ਤੁਸੀਂ ਚੀਜ਼ ਦੇਖਦੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਇਹ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਕਿੰਨੇ ਕੁ ਇਹਦੇ ਅੰਦਰ ਹੈਗੇ ਨੇ।
ਮਨੋਜ, ਇਸ ਗੱਲ ਬਾਰੇ ਕਲੈਰਿਟੀ ਹੋ ਸਕੀ ਕਿ ਕਿੰਨੀ ਪੁਰਾਣੀ ਬਿਲਡਿੰਗ ਸੀ, ਕਦੋਂ ਤੋਂ ਇਸ ਨੂੰ ਬਣਾਇਆ ਗਿਆ ਤੇ ਕਿਵੇਂ ਇਸ ਦੀ ਮਨਜ਼ੂਰੀ ਦਿੱਤੀ ਗਈ ਜੇ ਪੰਜ ਪੰਜ ਮੰਜ਼ਿਲਾ ਇਹ ਬਿਲਡਿੰਗ ਬਣੀ ਹੋਈ ਸੀ?
ਤੋ ਕਿਸ਼ਨ, ਆਪਾਂ ਗੱਲ ਕਰਦੇ ਹਾਂ ਮੋਹਾਲੀ ਸ਼ਹਿਰ ਦੀ। ਮੋਹਾਲੀ ਸ਼ਹਿਰ ਦਾ ਜਿਹੜਾ ਸਾਰਾ ਏਰੀਆ ਹੈਗਾ ਉਹ ਗਮਾਡਾ ਦੇ ਅੰਡਰ ਆਉਂਦਾ ਹੈਗਾ, ਪਰ ਜਿਹੜੇ ਪਿੰਡ ਨੇ ਉਹਨਾਂ ਵਿੱਚ ਇਹ ਇੱਕ ਜਿਹੜਾ ਹੈਗਾ ਆਪਾਂ ਗੱਲ ਕਹੀਏ ਇੱਦਾਂ ਦਾ ਨਿਯਮ ਹੈ ਕਿ ਜੋ ਤੁਸੀਂ ਚੀਜ਼ ਬਣਾਉਣੀ ਹੈ ਉਹ ਨਗਰ ਨਿਗਮ ਤੋਂ ਤੁਸੀਂ ਪਾਸ ਕਰਾ ਸਕਦੇ ਹੋ। ਇਸ ਕਰਕੇ ਇੱਥੇ ਪੰਜ ਪੰਜ ਮੰਜ਼ਲੀਆਂ ਬਿਲਡਿੰਗਾਂ ਬਣਦੀਆਂ ਨੇ, ਮੰਜ਼ਿਲਾਂ ਘੱਟ ਪਾਸ ਕਰਾਉਂਦੇ ਨੇ, ਬਣਾਈਆਂ ਵੱਧ ਜਾਂਦੀਆਂ ਨੇ ਤੇ ਕਾਫੀ ਉੱਚੀ ਬਿਲਡਿੰਗਾਂ ਨੇ ਇੱਥੇ ਬਣ ਰਹੀਆਂ ਨੇ। ਤੇ ਇਸ ਤੋਂ ਗੱਲ ਸਾਫ਼ ਹੁੰਦੀ ਹੈਗੀ ਹੈ ਕਿ ਇਹ ਜਿਹੜੀ ਬਿਲਡਿੰਗ ਵੀ ਪੰਜ ਮੰਜ਼ਿਲਾ ਬਣੀ ਹੋਈ ਸੀ, ਹੁਣ ਇਹਦੇ ਡਾਕੂਮੈਂਟ ਦੇਖੇ ਜਾਣਗੇ ਕਿ ਬਾਕੀ ਇਹ ਪੂਰੀ ਜਿਹੜੀ ਬਿਲਡਿੰਗ ਸੀਗੀ ਇਹ ਨਕਸ਼ੇ ਦੇ ਅਨੁਸਾਰ ਬਣੀ ਹੈ, ਉਸ ਤੋਂ ਫਾਲਤੂ ਬਣੀ ਸੀਗੀ, ਕਿਉਂਕਿ ਰਾਜਨੀਤਿਕ ਆਪਾਂ ਰਸੂਖ ਕਰੀਏ ਉਹਦੀ ਗੱਲ ਕਰਦੇ ਹਾਂ।
ਬਿਲਕੁਲ ਮਨੋਜ, ਲਗਾਤਾਰ ਰਿਪੋਰਟ ਕਰਦੇ ਰਹੋ। ਸੰਬੰਧਿਤ ਅਫਸਰ ਇਸ ਪੂਰੇ ਘਟਨਾਕ੍ਰਮ ਤੇ, ਇਸ ਪੂਰੇ ਟ੍ਰੈਜਡੀ ਤੇ ਕੀ ਕੁਝ ਬਿਆਨ ਕਰ ਰਹੇ ਨੇ, ਉਹ ਵੀ ਅਸੀਂ ਸੁਣ ਲੈਂਦੇ ਹਾਂ।
ਹਲੇ ਜੀ ਰੈਸਕਿਊ ਫੋਰਸਸ ਆ ਗਈਆਂ ਨੇ। ਐਨਡੀਆਰਐਫ ਦੀ ਟੀਮ ਜਿਹੜੀ ਹੈ ਪੰਜਾਬ ਤੋਂ ਡਿਸਪੈਚ ਹੋ ਚੁੱਕੀ ਹੈ। ਲੋਕਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਜਿਹੜੇ ਇੰਤਜ਼ਾਮ ਹੋ ਸਕਦੇ ਸੀ, ਉਹ ਕਰ ਲਿੱਤੇ ਗਏ ਨੇ। ਜੇਸੀਬੀਜ਼ ਆ ਚੁੱਕੀਆਂ ਨੇ ਜੀ, ਐਂਬੂਲੈਂਸਸ ਆ ਚੁੱਕੀਆਂ ਨੇ ਤੇ ਨਾਲ ਦੀ ਨਾਲ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ।
ਲੋਕਾਂ ਦਾ ਕਹਿਣਾ ਹੈ ਲੋਕਾਂ ਦਾ ਕਹਿਣਾ ਛੇ ਮੰਜ਼ਿਲਾ ਬਣਿਆ ਹੋਇਆ ਸੀ ਅਨਧਿਕਾਰਤ ਕਲੋਨੀ ਦੀ, ਬਸ ਇਹ ਮਲਬਾ ਗਿਰਾ ਰਹੇ ਸੀ। ਕੋਈ ਰੈਕਟ ਦੀ ਬਾਰੇ ਕੁਝ ਨੌਲੇਜ ਹੈ?
ਨਹੀਂ, ਹਲੇ ਕੁਝ ਵੀ ਨਹੀਂ ਜੀ। ਉਹ ਪਰ ਇਨਵੈਸਟੀਗੇਸ਼ਨ ਜਦੋਂ ਕਰਾਂਗੇ ਤਾਂ ਤੁਹਾਨੂੰ ਡਿਟੇਲਸ ਦੇ ਦਾਂਗੇ। ਹਲੇ ਤਾਂ ਰੈਸਕਿਊ ਆਪਰੇਸ਼ਨ ਹੀ ਚੱਲ ਰਿਹਾ ਹੈ ਜੀ।
ਕਿਉਂਕਿ ਵੱਡੇ।
ਤਾਂ ਰੈਸਕਿਊ ਆਪਰੇਸ਼ਨ ਜਾਰੀ ਹੈ ਫਿਲਹਾਲ। ਮਨੋਜ, ਕਿੰਨੇ ਕੁ ਲੋਕ ਹੋਰ ਇਸ ਬਿਲਡਿੰਗ ਦੇ ਹੇਠਾਂ ਦਬੇ ਹੋਏ ਨੇ, ਕੋਈ ਇਸ ਦੀ ਜਾਣਕਾਰੀ?
ਆ ਬਿਲਕੁਲ ਦੇਖੋ, ਜਾਣਕਾਰੀ ਇਹ ਮਿਲ ਰਹੀ ਹੈ ਸੂਤਰਾਂ ਤੋਂ ਕਿ ਦਸ ਤੋਂ ਪੰਦਰਾਂ ਲੋਕ ਨੇ, ਪਰ ਜਿਹੜੇ ਲੋਕ ਇਸ ਲਾ ਇਸ ਬਿਲਡਿੰਗ ਦੇ ਲਾਗ ਪਾਸ ਸੀਗੇ, ਜਿਨ੍ਹਾਂ ਕਿ ਪਹਿਲਾਂ ਅਸੀਂ ਜਿਹੜੀ ਗੱਲ ਵੀ ਹੋਈ ਹੈ, ਉਹ ਸਾਰੇ ਗੱਲ ਕਹਿੰਦੇ ਨੇ ਕਿ ਚਾਰ ਤੋਂ ਜਿਹੜੇ ਪੰਜ ਬੰਦੇ ਨੇ ਉਹਨਾਂ ਦੇ ਹੋਣ ਦੀ ਆਸ਼ੰਕਾ ਹੈਗੀ ਹੈ। ਪਰ ਜਿਹੜੇ ਸੂਤਰ ਨੇ ਅਗਰ ਉਹਨਾਂ ਦੀ ਗੱਲ ਮੰਨਦੇ ਆ ਤਾਂ ਦਸ ਤੋਂ ਜਿਹੜੇ ਪੰਦਰਾਂ ਬੰਦੇ ਨੇ ਉਹਨਾਂ ਦੀ ਗੱਲ ਜਿਹੜੀ ਅੰਦਰ ਕਹੀ ਜਾਂਦੀ, ਕਿਉਂਕਿ ਪੰਜ ਮੰਜ਼ਿਲਾਂ ਨੇ ਹਾਲ ਤੱਕ ਜਿਹੜੀ ਹੈਗੀ ਹੈ। ਅਸੀਂ ਪੰਜਵੀਂ ਜਿਹੜੀ ਮੰਜ਼ਿਲ ਹੈਗੀ ਹੈ ਉਹਦੀ ਛੱਤ, ਪੰਜਵੀਂ ਛੱਤ ਦੇ ਉੱਪਰ ਖੜੇ ਹੈਗੇ ਆ, ਉਸ ਨੂੰ ਚੈੱਕ ਕਰ ਜਾਂਦਾ। ਉਹਦੇ ਨੀਚੇ ਜਿਹੜੀ ਦੇਖਦੀ ਹੈ ਜਾਈਏ ਤਾਂ ਚੌਥੀ ਮੰਜ਼ਿਲ ਦੇ ਉੱਪਰ ਜਿਹੜਾ ਸੀਗਾ ਉਹ ਜਿਮ ਬਣਿਆ ਸੀਗਾ, ਉਸ ਤੋਂ ਨੀਚੇ ਜਿਹੜੀ ਤੀਜੀ ਮੰਜ਼ਿਲ ਸੀਗੀ ਉੱਥੇ ਜਿਹੜਾ ਸੀਗਾ ਪੀਜੀ ਸੀਗਾ, ਦੂਜੀ ਮੰਜ਼ਿਲ ਦੇ ਪੀਜੀ ਸੀਗਾ, ਜਿਹੜਾ ਗਰਾਊਂਡ ਫਲੋਰ ਦੀ ਉੱਥੇ ਵੀ ਉੱਥੇ ਪੀਜੀ ਸੀਗਾ, ਉਹਦੇ ਨੀਚੇ ਜਿਹੜਾ ਸੀਗਾ ਬੇਸਮੈਂਟ ਵੀ ਸੀਗੀ। ਤੇ ਸਾਰਾ ਕੁਝ ਇਹ ਹੁਣ ਦੇਖਣਾ ਪਊਗਾ, ਬਹੁਤ ਜ਼ਿਆਦਾ ਕੰਮ ਹੈਗਾ ਆ।
ਕਿਸ ਤਰ੍ਹਾਂ ਜਿਹੜੇ ਲੋਕ ਨੇ ਇਸ ਨੂੰ ਦੇਖਦੇ ਨੇ। ਜਿਹੜੇ ਆਫੀਸਰਸ ਆਏ ਹੋਏ ਨੇ ਸਾਰੇ ਮੌਕੇ ਤੇ, ਮਸ਼ੀਨਾਂ ਆਈਆਂ ਹੋਈਆਂ ਨੇ, ਪੁਲਿਸ ਪ੍ਰਸ਼ਾਸਨ ਆਇਆ ਹੋਇਆ ਹੈਗਾ ਤੇ ਪਹਿਲਾਂ ਪਿੰਡ ਦੇ ਲੋਕਾਂ ਨੇ ਆਪਣੇ ਆਪ ਤੋਂ ਹੀ ਸਾਰਾ ਜਿਹੜਾ ਕੰਮ ਸੀਗਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਹ ਦੇਖਣ ਦੇ ਉੱਪਰ ਪਤਾ ਲੱਗੂਗਾ ਕਿ ਜਦੋਂ ਸਾਫ਼ ਹੋਊਗਾ, ਜਦੋਂ ਸਮਾਨ ਇਹ ਮਲਬਾ ਚੱਕਿਆ ਜਾਊਗਾ, ਕਿਉਂਕਿ ਮਲਬਾ ਬਹੁਤ ਹੈ। ਕਿਸੇ ਨੇ ਇੱਥੇ ਸਭ ਤੋਂ ਬੜੀ ਜਿਹੜੀ ਮੁਸ਼ਕਲ ਹੈਗੀ ਹੈ ਉਹ ਮਲਬੇ ਨੂੰ ਦੂਰ ਕਰਨਾ, ਕਿ ਬੜੇ ਬੜੇ ਪਿੱਲਰ ਹੈਗੇ ਨੇ, ਉਹਨਾਂ ਦੇ ਆਲੇ ਦੁਆਲੇ ਲੋਹਾ ਲੱਗਿਆ ਹੈਗਾ, ਲੋਹੇ ਜਿਹੜਾ ਹੈਗਾ ਲੋਹੇ ਦੇ ਕਾਰਨ ਜਿਹੜੇ ਸਰੀਏ ਉਹਨਾਂ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਕਿ ਮਲਬਾ ਪਾਸੇ ਹਟੇਗਾ। ਮਲਬਾ ਪਾਸੇ ਕਰਨਾ ਸਭ ਤੋਂ ਬੜੀ ਚੁਣੌਤੀ ਦੇ ਤੌਰ ਤੇ ਜਿਹੜਾ ਹੈਗਾ ਉਹ ਇਸ ਨੂੰ ਦੇਖਿਆ ਜਾ ਰਿਹਾ। ਹੁਣ ਕਦੋਂ ਕਦੋਂ ਜਾ ਕੇ ਜਿਹੜੇ ਲੋਕ ਨੇ, ਐਨ ਡੀ ਆਰ ਐਫ ਦੇ ਵੀ ਟੀਮਾਂ ਜਿਹੜੇ ਕਹਿੰਦੇ ਆ ਰਹੇ ਨੇ, ਕਦੋਂ ਆਉਂਦੇ ਨੇ, ਉਹਨਾਂ ਦੇ ਆਉਣ ਤੋਂ ਬਾਅਦ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਸਾਫ਼ ਹੋਣਗੀਆਂ। ਪੁਲਿਸ ਜਿਹੜੀ ਹੈਗੀ ਹੈ, ਆਪਾਂ ਗੱਲ ਕਰੀਏ ਪ੍ਰਸ਼ਾਸਨ ਦੇ ਲੋਕ ਨੇ ਉਹ ਮੌਕੇ ਉੱਤੇ ਪਹੁੰਚੇ ਹੋਏ ਨੇ ਤੇ ਉਹ ਇਸ ਨੂੰ ਮਲਬੇ ਨੂੰ ਸਭ ਤੋਂ ਪਹਿਲਾਂ ਜਿਹੜਾ ਚੱਕਣਾ ਹੈ ਕਿਸ਼ਨ, ਉਹ ਜਿਹੜਾ ਹੈਗਾ ਚੁਣੌਤੀ ਦੇ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਬਹੁਤ ਤੁਸੀਂ ਲੈਂਟਰ ਦੇਖੋਗੇ ਕਿੰਨੇ ਕਿੰਨੇ ਮੋਟੇ ਲੈਂਟਰ ਹੈਗੇ ਨੇ, ਇਹਨਾਂ ਨੂੰ ਜਿਹੜਾ ਹੈਡਰਾਂ ਨਾਲ ਜਾਂ ਜੇਸੀ ਮਸ਼ੀਨ ਨਾਲ ਜਗ੍ਹਾ ਬਣਾ ਕੇ ਚੱਕਣ ਦੀ ਜਿਹੜੀ ਕੋਸ਼ਿਸ਼ ਹੈਗੀ ਹੈ ਉਹ ਕੀਤੀ ਜਾ ਰਹੀ। ਪਰ ਅੰਦਰ ਲੋਕ ਗਏ ਹੋਏ ਨੇ ਨੀਚੇ ਤੇ ਉਹ ਲੋਕ ਇਹ ਦੇਖਦੇ ਨੇ ਨੀਚੇ ਵੀ ਕੌਣ ਕੌਣ ਨੀਚੇ ਹੈਗਾ, ਇਹਦੇ ਵਿੱਚ ਕੋਈ ਆਵਾਜ਼ ਆ ਜਾਵੇ, ਕਿਸੇ ਦੀ ਕੋਈ ਆਵਾਜ਼ ਸੁਣ ਜਾਵੇ, ਇਹ ਕਰਨ ਦੇਖਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਜੀ
ਤਾਂ ਬਿਲਕੁਲ ਸੋਹਾਣਾ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਹੁ ਮੰਜ਼ਲਾ ਇਮਾਰਤ ਢਹਿ ਢੇਰੀ ਹੋਈ ਹੈ, ਮਲਬੇ ਨੂੰ ਪਾਸੇ ਕੀਤਾ ਜਾ ਰਿਹਾ ਹੈ। ਪੰਜਾਬ ਦੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੈ ਕਿ ਇਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ। ਰੈਸਕਿਊ ਆਪਰੇਸ਼ਨ ਅਤੇ ਸਰਚ ਆਪਰੇਸ਼ਨ ਚੱਲ ਰਿਹਾ ਹੈ ਕਿ ਜਿਹੜੇ ਲੋਕ ਇਸ ਮਲਬੇ ਦੇ ਹੇਠਾਂ ਦੱਬੇ ਹੋਏ ਨੇ, ਉਹਨਾਂ ਨੂੰ ਇਸ ਠੰਡ ਦੇ ਮੌਸਮ ਦੇ ਵਿੱਚੋਂ ਬਾਹਰ ਕੱਢ ਲਿਆ ਜਾਏ। ਉਮੀਦ ਹੈ ਕਿ ਉਹਨਾਂ ਦੀ ਜਾਨ ਬਚ ਜਾਏ। ਪਰ ਤਿੰਨ ਤਸਵੀਰਾਂ ਬੜੀਆਂ ਭਿਆਨਕ ਨੇ, ਕਿਸ ਤਰੀਕੇ ਨਾਲ ਮੋਹਾਲੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਐਸਐਸ ਨਗਰ ਤੋਂ ਤਸਵੀਰਾਂ ਦੇਖ ਰਹੇ ਹਾਂ।
ਬਿਲਕੁਲ ਕ੍ਰਿਸ਼ਨ, ਦੇਖੋ ਇਹ ਮੁੰਡਾ ਹੈਗਾ ਅੰਦਰ ਭੇਜਿਆ ਜਾ ਰਿਹਾ ਹੈਗਾ ਇੱਕ। ਕ੍ਰਿਸ਼ਨ ਤੁਸੀਂ ਦੇਖੋਗੇ ਇੱਕ ਲੜਕਾ ਹੈਗਾ, ਇਹਨੂੰ ਅੰਦਰ ਅੰਦਰ ਭੇਜਿਆ ਜਾ ਰਿਹਾ ਹੈਗਾ।
ਮਨੋਜ, ਕੀ ਕੁਝ ਜਾਣਕਾਰੀ?